ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜਾ ਗੈਂਗਸਟਰਾਂ ਤੇ ਵਾਰਪੋ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਅੱਜ ਫੇਰ ਵੱਡੀ ਕਾਮਯਾਬੀ ਮਿਲੀ ਹੈ ਪੰਜ ਸਫਿਸਟੀਕੇਟਿਡ ਵੈਪਨਸ ਜੋ ਕਰਾਸ ਬਾਰਡਰ ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ ਵਿੱਚ ਪੋਜੀਸ਼ਨ ਕੀਤੇ ਗਏ ਸੀ ਉਹ ਫੜੇ ਆ ਔਰ ਦੋ ਮੁਲਜ਼ਮ ਫੜੇ ਗਏ ਆ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਯੂਨੀਅਨਸ ਕ੍ਰਾਈਮ ਦੇ ਕੇਸ ਦਰਜ ਨੇ ਸਪੈਸ਼ਲੀ ਆਰਮਜ਼ ਐਕਟ ਸਨੇਚਿੰਗ ਵਗੈਰਾ ਦੇ ਔਰ ਜ਼ਿਲ੍ਹਾ ਚੋਂ ਵੀ ਜਿਨ੍ਹਾਂ ਤੋਂ ਬਰਾਮਦਗੀਆਂ ਹੋਈਆਂ ਇਹਦੇ ਦੋ ਮੁਲਜ਼ਮ ਨੇ ਰੋਹਿਤ ਅਰੋੜਾ ਹੈਗਾ ਗਿਲਵਾਲੀ ਗੇਟ ਅੰਮ੍ਰਿਤਸਰ ਦਾ ਕੇਟਰਿੰਗ ਦਾ ਕੰਮ ਕਰਦਾ ਪਹਿਲਾਂ ਇਹਦੇ ਤੇ 2022 ਦੇ ਵਿੱਚ ਡੀਵੀਜ਼ਨ ਦੇ ਵਿੱਚ ਆਰਮਜ਼ ਐਕਟ ਦਾ ਸਨੇਚਿੰਗ ਦਾ ਪਰਚਾ ਇੱਕ ਪਿਸਤਲ 30 ਬੋਰ ਉਦੋਂ ਵੀ ਰਿਕਵਰ ਹੋਇਆ 2023 ਦੇ ਵਿੱਚ ਪ੍ਰिजन ਐਕਟ ਦਾ ਜੇਲ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜਾ ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ ਚੋਂ ਉਸ ਤੋਂ ਬਾਅਦ 2025 ਚ 223 ਗ੍ਰਾਮ ਹਿਰੋਇਨ ਤੇ 55000 ਡਰੱਗ ਮਨੀ ਦੇ ਵਿੱਚ ਇਹ ਰੋਹਿਤ ਰੋੜਾ ਜਿਹੜਾ ਫੜਿਆ ਗਿਆ ਸੀ ਬੇਲ ਤੇ ਆ ਕੇ ਫੇਰ ਇਹ ਦੁਬਾਰਾ ਇਹੀ ਕੰਮ ਕਰ ਰਿਹਾ ਫੋਰਨ ਬੇਸਡ ਹੈਂਡਲਰਸ ਨਾਲ ਇੰਟੈਕਟ ਹੋ ਕੇ ਸੋਨੂ ਕੰਗਲਾ ਇੱਕ ਪੁਰਾਣਾ ਕ੍ਰਿਮਿਨਲ ਹੈਗਾ ਉਹਦੇ ਨਾਲ ਇਹਨਾਂ ਦਾ ਰਫ਼ਤਾ ਰੋਹਿਤ ਰੋੜੇ ਦਾ ਪੁਰਾਣਾ ਹੈਗਾ ਉਹ ਹੁਣ ਜੇਲ੍ਹ 'ਚ ਹੈ ਇਸ ਤੋਂ ਇਲਾਵਾ ਹਰਪ੍ਰੀਤ ਇਲੀਅਸ ਹੈਪੀ ਹੈ ਮੀਰਾ ਕੋਟ ਕਲਾਂ ਦਾ ਅਮਰਸਰ ਰੂਰਲ ਇਹ ਵੈਲਡਿੰਗ ਦਾ ਕੰਮ ਕਰਦਾ ਹੈ ਤੇ ਇਹਦੇ ਖਿਲਾਫ ਵੀ ਤਿੰਨ ਮੁਕਾਦਮੇ ਦਰਜ ਨੇ NDPS ਐਕਟ ਦਾ 에어ਪੋਰਟ ਅਮਰਸਰ ਦਾ 2023 ਦਾ ਉਦੋਂ 304 ਕੈਪਸੂਲੇ ਤੋਂ ਫੜੇ ਗਏ ਸੀਗੇ 24 ਦੇ ਵਿੱਚ ਆਰਮਜ਼ੈਟ ਦਾ ਫੇਰ ਪਰਚਾ ਦਰਜ ਹੋਇਆ ਅਮਰਸਰ 에어ਪੋਰਟ ਪੁਲਿਸ ਸਟੇਸ਼ਨ ਦੇ ਵਿੱਚ 32 ਬੋਰ ਦੇ ਪਿਸਤਲ ਨਾਲ ਤੇ ਕਾਟਰਜਿਸ ਨਾਲ ਫੜਿਆ ਗਿਆ 2025 ਚ ਛਾਟਾ ਦੇ ਵਿੱਚ ਫੇਰ ਇਹਦੇ ਤੋਂ ਇੱਕ ਗਲੌਕ ਪਿਸਤਲ 9mm ਤੇ ਕੁਝ ਕਾਟਰਜਿਸ ਮਿਲੇ ਸੀ ਸੋ ਜੇ ਆਪਾਂ ਇਹ ਬ੍ਰੇਕਅਪ ਦੇਖੀਏ ਪੰਜ ਪਿਸਤਲ ਦਾ ਤਿੰਨ ਗਲੌਕ ਨੇ 9mm ਔਰ 0.30 ਬੋਰ ਦੇ ਦੋ ਬੜੇ ਸਫਿਸਟੀਕੇਟਿਡ ਪਿਸਟਲ ਨੇ ਸੋ ਇਹ ਜਿਹੜੀ ਰੋਜ਼ ਰੈਗੂਲਰਲੀ ਪ੍ਰੌਕਸੀ ਵਾਰ ਆਪਾਂ ਕਹਿ ਸਕਦੇ ਹਾਂ ਗਵਾਂਡੀ ਮੁਲਕ ਦੀ ਔਰ ਪੂਰੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਤਰ੍ਹਾਂ ਨਾ ਵੀ ਵੈਪਨਸ ਪੁਸ਼ਿੰਗ ਕੀਤੇ ਜਾਣ ਔਰ ਇੱਥੇ ਮਾੜੇ ਐਲੀਮੈਂਟਸ ਨੂੰ ਗੈਂਗਸਟਰਸ ਨੂੰ ਜਾਂ ਦੂਜੇ ਜਿਹੜੇ ਇਵਨ ਟੈਰਰਿਸਟ ਜਿਹੜੇ ਮੋਡਿਊਲਸ ਨੇ ਉਹਨਾਂ ਨੂੰ ਸਪਲਾਈ ਕੀਤੇ ਜਾਣ ਪਰ ਮੈਂ ਸਾਰੀ ਟੀਮ ਨੂੰ ਬੜੀ ਦਿਲੋਂ ਮੁਬਾਰਕਬਾਦ ਦਿੰਦਾ ਜਿਹਦੀ ਰਹਿਨਮਾਈ ਡੀసీపీ ਰਵਿੰਦਰਪਾਲ ਜੀ ਕਰ ਰਹੇ ਸਾਡੇ ਇਨਵੈਸਟੀਗੇਸ਼ਨ ਦੇ ਜਗਵਿੰਦਰ ਏਡੀసీపీ ਸਾਡੇ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਉਹ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਇਹਨੂੰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਉਹ ਪ੍ਰਾਣੀਆਂ ਜਿਹੜੀ ਗੱਲ ਹੈ ਕਿ ਬਾਰ-ਬਾਰ ਹੈਬਿਚੁਅਲ ਅਫੈਂਡਰਸ ਹੀ ਇਸ ਕੰਮ ਨੂੰ ਕਰਦੇ ਆ ਔਰ ਆਪਰੇਸ਼ਨ ਪ੍ਰਹਾਰ ਦਾ 3rd ਡੇ ਹੈ ਪਹਿਲੇ ਦਿਨ ਵੀ ਆਪਾਂ ਬਹੁਤ ਵਧੀਆ ਸਕਸੈਸਫੁਲੀ 6 ਪਿਸਟਲ ਤੇ ਉਦੋਂ 5 ਮੁਲਜ਼ਮ ਫੜੇ ਕੱਲ ਵੀ ਜਿਹੜੀ ਮੈਟਾਫੇਟਾਮਾਈਨ ਦੇ ਨਾਲ ਦੋ ਸੁਵਿਸਟਿਕੇਟਡ ਪਿਸਟਲ ਦੇ ਪਾਕਿਸਤਾਨ ਤੋਂ ਆਏ ਸੀ ਆਈਸਨਾ ਉਹ ਫੜੇ ਗਏ ਔਰ 3rd ਡੇ ਅੱਜ ਇਹ ਬਹੁਤ ਵੱਡੀ ਇੱਕ ਜਿਹੜਾ ਕਰਾਸ ਬਾਰਡਰ ਆਰਮਜ਼ ਮੋਡਿਊਲ ਆਪਾਂ ਇਹਨੂੰ ਕਹਿ ਸਕਦੇ ਹਾਂ ਉਹ ਟੋਟਲੀ ਡਿਸਪੈਂਟਲ ਕੀਤਾ ਹੈ ਸੋ ਇਹਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ ਔਰ ਇਹਨਾਂ ਦੀ ਜਿਹੜੀ ਇੰਟਰੋਗੇਸ਼ਨ ਨਾ ਪ੍ਰੋਪਰ ਅੱਗੇ ਚੱਲ ਰਹੀ ਹੈ ਇਸ ਤੇ ਹੋਰ ਕਾਰਵਾਈਆਂ ਕਰ ਰਹੇ ਆ ਔਰ ਜਿਹੜੀ ਵੀ ਸਾਡੇ ਕੋਲ ਲੀਡ ਆਏਗੀ ਉਸ ਤੇ ਅੱਗੇ ਕਾਰਵਾਈ ਕੀਤੀ ਜਾਏਗੀ